ਦੇਖੋ, ਮੇਰੀ ਇਸ ਟਾਈਮ ਤੇ 33 ਕਨਾਲ ਜ਼ਮੀਨ ਆ ਜੋ ਮੇਰੇ ਥੱਲੇ ਵਗ ਰਹੀ ਆ, 3 ਸਾਲ ਤੋਂ ਮੈਂ ਠੇਕੇ ਤੇ ਦੇ ਰਿਹਾ। ਬਟ ਕੁਝ ਦਿਨਾਂ ਤੋਂ ਮੇਰੇ ਭਰਾ ਨੇ ਉਹਦੀ ਰਜਿਸਟਰੀ 2.5 ਕਿੱਲੇ ਦੀ ਵਿੱਚੋਂ ਕਰਕੇ ਸਾਂਝੇ ਖਾਤੇ 'ਚੋਂ ਤੇ ਉਹਨਾਂ ਬੰਦਿਆਂ ਨੂੰ ਕਹਿ ਦਿੱਤਾ ਕਿ ਕਬਜ਼ਾ ਤੁਸੀਂ ਆਪ ਕਰਨਾ। ਮੋਟਰ ਮੇਰੀ ਇਕੱਲੇ ਦੀ 10.5 ਦਾ ਕਨੈਕਸ਼ਨ ਆ, ਭਰਾ ਨੂੰ ਮੈਂ ਅੱਧ ਦੇ ਪੈਸੇ ਦੇ ਕੇ ਆਪਣੇ ਨਾਂ ਤੇ ਕਰਵਾਈ ਹੋਈ ਆ, ਮਾਤਾ ਮੇਰੀ ਦੇ ਨਾਂ ਤੇ ਕਨੈਕਸ਼ਨ ਸੀ। ਉਹਨਾਂ ਨੂੰ ਇਹਨਾਂ ਨੇ ਰਜਿਸਟਰੀ ਕਰਕੇ ਕਹਿ ਤਾ ਕਿ ਤੁਸੀਂ ਮਤਲਬ ਜਿਹੜੀ ਜ਼ਮੀਨ ਆ ਉਹਦੇ ਤੇ ਕਬਜ਼ਾ ਤੁਸੀਂ ਆਪ ਕਰਨਾ। ਮੈਂ ਇਸ ਟਾਈਮ ਤੇ ਸਬ ਇੰਸਪੈਕਟਰ ਦੀ ਡਿਊਟੀ ਜਿਹੜੀ ਐਡੀਸ਼ਨਲ ਐਸਐਚਓ ਖੇਮਕਰਨ ਕਰ ਰਿਹਾ ਵਾਂ। ਉੱਥੇ ਬਾਰਡਰ ਦੇ ਉੱਤੇ ਤਣਾਅ ਹੋਣ ਕਰਕੇ ਲੜਾਈ ਦਾ ਮੈਨੂੰ ਛੁੱਟੀ ਨਹੀਂ ਸੀ ਮਿਲ ਰਹੀ। ਇਸ ਕਰਕੇ ਇਹਨਾਂ ਪਿੱਛੋਂ ਉਹਦਾ ਫਾਇਦਾ ਉਠਾ ਕੇ ਮੇਰੀ ਅੱਧੀ ਪੈਲੀ ਵਾਹ ਦਿੱਤੀ ਆ। ਵਾਹ ਕੇ ਮੇਰੀ ਹੀ ਬੰਬੀ ਦਾ ਜਿਹੜਾ ਪਾਣੀ ਆ ਉਹ ਲਾ ਕੇ ਤੇ ਇਹ ਇਸ ਟਾਈਮ ਤੇ ਝੋਨਾ ਲਾਉਣ ਦੀਆਂ ਤਿਆਰੀਆਂ ਕਰ ਰਹੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਿਸ਼ਾਨ ਸਹੋਤਾ ਤੇ ਤੁਸੀਂ ਦੇਖ ਰਹੇ ਹੋ Rozana Speed News channel. Rozana Speed News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਦੋਸਤੋ, ਤੁਹਾਨੂੰ ਪਤਾ ਹੈ ਕਿ ਕਈ ਵਾਰੀ ਦੇਖਿਆ ਹੈ ਕਿ ਸਰਕਾਰੀ ਦਰਬਾਰੇ ਇਨਸਾਫ ਲੈਣ ਲਈ ਜਨਤਾ ਜਾਂਦੀ ਹੈ, ਪਰ ਅੱਜ ਦਾ ਜੋ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਨ੍ਹਾਂ ਕੋਲ ਇਨਸਾਫ ਲੈਣ ਲਈ ਜਨਤਾ ਜਾਂਦੀ ਹੈ, ਅੱਜ ਉਹ ਹੀ ਇਨਸਾਫ ਲੈਣ ਲਈ ਮੀਡੀਆ ਕੋਲ ਆਏ ਨੇ। ਕੀ ਕਾਰਨ ਹੈ, ਕਿਸ ਚੀਜ਼ ਦਾ ਇਨਸਾਫ ਹੈ ਤੇ ਕੌਣ ਨਹੀਂ ਇਨਸਾਫ ਦੇ ਰਿਹਾ, ਆਓ ਤੁਹਾਡੇ ਰੂਬਰੂ ਕਰਾਉਂਦੇ ਹਾਂ। ਸਬ ਇੰਸਪੈਕਟਰ ਬਿਕਰਮਜੀਤ ਸਿੰਘ ਜੀ, ਜਿਹੜੇ ਕਿ ਅੱਜ ਇਨਸਾਫ ਲੈਣ ਲਈ ਰੂਬਰੂ ਸਾਡੇ ਹੋਏ ਨੇ। ਸਤਿ ਸ਼੍ਰੀ ਅਕਾਲ ਬਿਕਰਮ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਤੁਸੀਂ ਗੱਲ ਕਰ ਰਹੇ ਹੋ ਇਨਸਾਫ ਦੀ ਕਿ ਤੁਹਾਨੂੰ ਇਨਸਾਫ ਨਹੀਂ ਮਿਲ ਰਿਹਾ, ਉਹ ਕਿਹੜੀ ਚੀਜ਼ ਦਾ ਇਨਸਾਫ ਹੈ ਜੋ ਤੁਹਾਨੂੰ ਨਹੀਂ ਮਿਲ ਰਿਹਾ?
ਇਨਸਾਫ ਇਹ ਆ ਜੀ, ਦੇਖੋ, ਮੇਰੀ ਇਸ ਟਾਈਮ ਤੇ 33 ਕਨਾਲ ਜ਼ਮੀਨ ਆ ਜੋ ਮੇਰੇ ਥੱਲੇ ਵਗ ਰਹੀ ਆ, 3 ਸਾਲ ਤੋਂ ਮੈਂ ਠੇਕੇ ਤੇ ਦੇ ਰਿਹਾ। ਬਟ ਕੁਝ ਦਿਨਾਂ ਤੋਂ ਮੇਰੇ ਭਰਾ ਨੇ ਉਹਦੀ ਰਜਿਸਟਰੀ 2.5 ਕਿੱਲੇ ਦੀ ਵਿੱਚੋਂ ਕਰਕੇ ਸਾਂਝੇ ਖਾਤੇ ਚੋਂ ਤੇ ਉਹਨਾਂ ਬੰਦਿਆਂ ਨੂੰ ਕਹਿ ਦਿੱਤਾ ਕਿ ਕਬਜ਼ਾ ਤੁਸੀਂ ਆਪ ਕਰਨਾ। ਮੋਟਰ ਮੇਰੀ ਇਕੱਲੇ ਦੀ 10.5 ਦਾ ਕਨੈਕਸ਼ਨ ਆ, ਭਰਾ ਨੂੰ ਮੈਂ ਅੱਧ ਦੇ ਪੈਸੇ ਦੇ ਕੇ ਆਪਣੇ ਨਾਂ ਤੇ ਕਰਵਾਈ ਹੋਈ ਆ, ਮਾਤਾ ਮੇਰੀ ਦੇ ਨਾਂ ਤੇ ਕਨੈਕਸ਼ਨ ਸੀ। ਉਹਨਾਂ ਨੂੰ ਇਹਨਾਂ ਨੇ ਰਜਿਸਟਰੀ ਕਰਕੇ ਕਹਿ ਤਾ ਕਿ ਤੁਸੀਂ ਮਤਲਬ ਜਿਹੜੀ ਜ਼ਮੀਨ ਆ ਉਹਦੇ ਤੇ ਕਬਜ਼ਾ ਤੁਸੀਂ ਆਪ ਕਰਨਾ। ਉਹਨਾਂ ਬੰਦਿਆਂ ਨੇ ਗੁੰਡਾਗਰਦੀ ਕਰਕੇ ਅੱਜ ਤੋਂ 5-6 ਦਿਨ ਪਹਿਲਾਂ 12 ਤਰੀਕ ਨੂੰ ਸ਼ਾਮ ਨੂੰ ਮੇਰੀ ਜ਼ਮੀਨ ਜਿਹੜੀ ਆ ਉਹ ਨੀਲੇ ਟਰੈਕਟਰ ਨਾਲ ਵਾਹ ਦਿੱਤੀ ਆ ਤਵੀਆਂ ਦੇ ਨਾਲ। ਔਰ ਮੇਰੀ ਬੰਬੀ ਵੀ ਇਸ ਟਾਈਮ ਤੁਹਾਨੂੰ ਮੈਂ ਦਿਖਾਈ ਹੋਈ ਆ, ਮੇਰੀ ਬੰਬੀ ਤੇ ਵੀ ਸਟਾਰਟਰ ਲਾ ਕੇ ਉਹ ਚਲਾ ਰਹੇ ਆ। ਕੱਲ ਸ਼ਾਮੀ ਮੈਨੂੰ ਧਮਕੀ ਮਿਲੀ ਆ ਕਿ ਤੇਰੀ ਬੰਬੀ ਦਾ ਪਾਣੀ ਲਾ ਕੇ ਤੇਰੀ ਪੈਲੀ 'ਚ ਝੋਨਾ ਲਾ ਕੇ ਵਿਖਾਵਾਂਗੇ, ਜੇ ਤੇਰੇ 'ਚ ਹਿੰਮਤ ਆ ਤੇ ਆਣ ਕੇ ਆਪਣੀ ਪੈਲੀ ਦਾ ਕਬਜ਼ਾ ਛਡਾ ਲਾ।
ਬਿਕਰਮਜੀਤ ਸਿੰਘ ਜੀ, ਜਿਸ ਤਰ੍ਹਾਂ ਕਿ ਤੁਸੀਂ ਇੱਕ ਇਸ ਵਕਤ ਮੌਜੂਦਾ ਸਬ ਇੰਸਪੈਕਟਰ ਹੋ, ਤੁਸੀਂ ਥਾਣੇ ਦੇ ਵਿੱਚ ਆਪ ਲੋਕਾਂ ਨੂੰ ਇਨਸਾਫ ਦਿੰਦੇ ਹੋ, ਤੁਸੀਂ ਅੰਮ੍ਰਿਤਧਾਰੀ ਸਿੰਘ ਹੋ, ਫਿਰ ਉਹ ਕੀ ਕਾਰਨ ਹੈ ਇਸ ਵਕਤ ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਹੀ ਖਫਾ?
ਮੇਰੀ ਫਸਟ ਵਾਈਫ ਜਿਹੜੀ ਆ, ਉਹਦੇ ਬੱਚੇ ਜਿਹੜੇ ਆ ਦੋਨੇ ਕੈਨੇਡਾ ਸਿਟੀਜ਼ਨ ਆ।
ਇਹ ਮੇਰੇ ਸੈਕੰਡ ਵਾਈਫ ਆ ਜਿਹੜੇ ਮੇਰੇ ਨਾਲ ਆ। ਇਹਨਾਂ ਨੇ ਪੰਜ ਮਾਸਟਰ ਡਿਗਰੀਆਂ ਕੀਤੀਆਂ ਹੋਈਆਂ, LLB ਕੀਤੀ ਹੋਈ ਆ ਔਰ ਇਸ ਟਾਈਮ ਤੇ ਇਹ PCS ਦਾ ਕੋਰਸ ਕਰਨ ਵਾਸਤੇ ਜਾ ਰਿਹਾ ਜੱਜ ਦਾ। ਇਹ ਵੀ ਸਾਰੇ ਕਾਨੂੰਨ ਤੋਂ ਵਾਕਫ ਆ। ਮੇਰੀ 35 ਸਾਲ ਦੀ ਨੌਕਰੀ ਹੋ ਗਈ, ਮੈਂ ਵੀ ਕਾਨੂੰਨ ਤੋਂ ਵਾਕਫ ਆ। ਮੈਂ ਇਸ ਟਾਈਮ ਤੇ ਸਬ ਇੰਸਪੈਕਟਰ ਦੀ ਡਿਊਟੀ ਜਿਹੜੀ ਐਡੀਸ਼ਨਲ SHO Khemkaran ਕਰ ਰਿਹਾ ਵਾਂ। ਉੱਥੇ ਬਾਰਡਰ ਦੇ ਉੱਤੇ ਤਣਾਅ ਹੋਣ ਕਰਕੇ ਲੜਾਈ ਦਾ ਮੈਨੂੰ ਛੁੱਟੀ ਨਹੀਂ ਸੀ ਮਿਲ ਰਹੀ। ਇਸ ਕਰਕੇ ਇਹਨਾਂ ਪਿੱਛੋਂ ਉਹਦਾ ਫਾਇਦਾ ਉਠਾ ਕੇ ਮੇਰੀ ਅੱਧੀ ਪੈਲੀ ਵਾਹ ਦਿੱਤੀ ਆ। ਵਾਹ ਕੇ ਮੇਰੀ ਹੀ ਬੰਬੀ ਦਾ ਜਿਹੜਾ ਪਾਣੀ ਆ ਉਹ ਲਾ ਕੇ ਤੇ ਇਹ ਇਸ ਟਾਈਮ ਤੇ ਝੋਨਾ ਲਾਉਣ ਦੀਆਂ ਤਿਆਰੀਆਂ ਕਰ ਰਹੇ ਆ।
ਪਰ ਕੀ ਕਾਰਨ ਆ ਇਸ ਵਕਤ ਤੁਹਾਨੂੰ ਇਨਸਾਫ ਲੈਣ ਲਈ ਮੀਡੀਆ ਦੇ ਰੂਬਰੂ ਹੋਣਾ ਪੈ ਰਿਹਾ?
ਦੇਖੋ ਜੀ, ਮੀਡੀਆ ਦੇ ਰੂਬਰੂ ਇਸ ਕਰਕੇ ਹੋਣਾ ਪੈ ਰਿਹਾ ਕਿ ਮੈਂ ਇੱਕ ਪੁਲਿਸ ਅਫਸਰ ਹੋਣ ਕਰਕੇ ਮੈਂ ਲੜਾਈ ਝਗੜੇ 'ਚ ਨਹੀਂ ਪੈਣਾ ਚਾਹੁੰਦਾ। ਮੈਂ ਅੱਜ ਤੋਂ 15 ਸਾਲ ਪਹਿਲਾਂ ਦੀਆਂ ਦਰਖਾਸਤਾਂ ਦਿੰਦਾ ਆ ਰਿਹਾ ਵਾਂ। ਮੇਰੀ ਹਰ ਦਰਖਾਸਤ ਫਾਈਲ ਹੁੰਦੀ ਜਾਂਦੀ ਆ। ਇਹਨਾਂ ਦੇ ਮਤਲਬ ਪੋਲੀਟੀਕਲ ਵੀ ਬਹੁਤ ਜ਼ਿਆਦਾ ਲਿੰਕ ਆ ਤੇ ਪਤਾ ਨਹੀਂ ਇਹਨਾਂ ਦੇ ਕਿੱਥੇ ਕਿੱਥੇ ਲਿੰਕ ਆ। ਮੈਂ ਆਪਣੀ 35 ਸਾਲ ਦੀ ਨੌਕਰੀ 'ਚ ਨਾ ਕਿਸੇ ਕੋਲ 5 ਰੁਪਏ ਲਏ ਆ ਤੇ ਨਾ ਹੀ ਕਿਸੇ ਨੂੰ ਅੱਜ ਤੱਕ 5 ਰੁਪਏ ਦਿੱਤੇ ਆ।
ਪਰ ਮੈਂ ਆਪਣੀ ਜਿੱਥੇ ਗੱਲ ਬਿਕਰਮਜੀਤ ਸਿੰਘ ਜੀ, ਜਿੱਥੇ ਗੱਲ ਪ੍ਰਸ਼ਾਸਨ ਅਧਿਕਾਰੀਆਂ ਦੀ ਆਉਂਦੀ ਹੈ, ਤੁਸੀਂ ਇੱਕ ਆਪ ਜ਼ਿੰਮੇਵਾਰ ਪ੍ਰਸ਼ਾਸਨ ਅਧਿਕਾਰੀ ਹੋ। ਥਾਣੇ ਦੇ ਵਿੱਚ ਤੁਸੀਂ ਕੰਪਲੇਂਟ ਕੀਤੀ ਹੈ ਕਿਸੇ ਦੇ ਕਿ ਜਾਂ ਨਹੀਂ ਕੀਤੀ, ਜਾਂ ਤੁਹਾਡੇ ਨਾਲ ਸੁਣਨ ਚ ਆਇਆ ਕਿ ਕਿਸੇ ਮਿਸਬਿਹੇਵ ਆ, ਉਹਦੇ ਬਾਰੇ ਦੱਸੋ।
ਦੇਖੋ ਜੀ, ਥਾਣੇ ਦੇ ਕੰਪਲੇਂਟ ਕੀਤੀ ਸੀ, ਮਤਲਬ ਉਹਨਾਂ ਨੇ ਜਿਨ੍ਹਾਂ ਨੇ ਪੈਲੀ ਖਰੀਦੀ ਸੀ ਕਿ ਅਸੀਂ ਕਬਜ਼ਾ ਲੈਣਾ, ਮੈਨੂੰ ਉਸ ਤੇ ਸੱਦਿਆ ਗਿਆ ਸੀ। ਉਸ ਤੋਂ ਬਾਅਦ ਮੈਂ ਵੀ ਦਰਖਾਸਤ ਦਿੱਤੀ ਹੋਈ ਹੈ ਥਾਣੇ ਦੇ ਵਿੱਚ ਕਿ ਆਹ ਬੰਦੇ ਮੈਨੂੰ ਹਰਾਸਮੈਂਟ ਕਰ ਰਹੇ, ਮੇਰੀ ਪੈਲੀ ਤੇ ਨਜਾਇਜ਼ ਕਬਜ਼ਾ ਕਰ ਰਹੇ ਆ ਤੇ ਆਹ ਬੰਦੇ ਕਰਵਾ ਰਹੇ ਆ। ਬਟ ਮੇਰੀ ਦਰਖਾਸਤ ਤੇ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਦੀ ਦਰਖਾਸਤ ਤੇ ਕਾਰਵਾਈ ਕਰਦਿਆਂ ASI Charanjit Singh ਦੇ ਨਾਂ ਤੇ ਦਰਖਾਸਤ ਮਾਰਕ ਹੋਈ ਸੀ। ਉਹਨਾਂ ਨੇ ਥਾਣੇ 'ਚ ਸੱਦ ਕੇ ਜਿੰਨੀ ਕੁ ਹੋ ਸਕੀ ਮੇਰੀ ਵੱਧ ਤੋਂ ਵੱਧ ਬੇਇੱਜ਼ਤੀ ਕਰਵਾਈ ਆ ਇਕੱਲੇ ਦੀ, ਅੱਠਾਂ ਦਸਾਂ ਜਾਣਿਆਂ ਕੋਲੋਂ। ਬਟ ਇਹ ਆ ਵੀ ਉਹਨਾਂ ਦੇ ਕੋਲ ਘੱਟ ਤੋਂ ਘੱਟ ਘੰਟੇ ਦੀ ਵੀਡੀਓ ਪ੍ਰਾਈਵੇਟ ਬੰਦਿਆਂ ਨੂੰ ਇਹਨਾਂ ਬਣਵਾਈ ਆ, ਜਿਹਦੇ ਵਿੱਚੋਂ ਥੋੜਾ ਜਿਹਾ ਕਲਿੱਪ ਮੇਰੇ ਕੋਲ ਪਿਆ ਵਾ ਕਿ ਜਿਹੜੀ ਵੀਡੀਓ ਮੈਂ ਉਸ ਟਾਈਮ ਤੇ ਤੁਹਾਨੂੰ ਲੋੜ ਪੈਣ ਤੇ ਦੇ ਸਕਦਾ ਵਾਂ ਕਿ ਜੇਕਰ ਉਹ ਬੰਦਾ ਮੁੱਕਰਦਾ ਕਿ ਇਹਦੀ ਬੇਇੱਜ਼ਤੀ ਨਹੀਂ ਹੋਈ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਅਸੀਂ ਵਰਦੀ ਦੇ ਵਿੱਚ ਤੈਨੂੰ ਸੜਕ ਤੇ ਧੂਣਾ ਵਾ ਤੇ ਤੇਰਾ ਕਬਜ਼ਾ ਲੈਣਾ, ਜੇ ਤੇਰੇ 'ਚ ਹਿੰਮਤ ਹੈਗੀ ਤਾਂ ਆਣ ਕੇ ਕਬਜ਼ਾ ਲੈ।
ਇਹ ਕਿਹਨਾਂ ਨੇ ਕਿਹਾ ਕਿ ਵਰਦੀ ਦੇ ਵਿੱਚ ਤੁਹਾਨੂੰ ਧੂਣਾ?
ਇਹ ਜੀ ਜੱਸਾ ਸਿੰਘ ਆ, ਜਿਨ੍ਹਾਂ ਨੇ ਪੈਲੀ ਲਈ ਆ, ਉਹਨਾਂ ਦਾ ਨਨਾਣਵਈਆ ਆ। ਉਹਨਾਂ ਨੇ ਪੈਲੀ ਦਵਾਈ ਆ, ਵਿੱਚ ਦਲਾਲੀ ਲਈ ਆ, ਔਰ ਉਹਨਾਂ ਬੰਦਿਆਂ ਨੇ ਮੈਨੂੰ ਇਹ ਗੱਲ ਕਹੀ ਆ ਤੇ ਉਹਨਾਂ ਹੀ ਬੰਦਿਆਂ ਨੇ ਮੈਨੂੰ ਇਹ ਗੱਲ ਕਹੀ ਆ ਕਿ ਤੂੰ ਕਬਜ਼ਾ ਲੈਣ ਆ ਤੇ ਤੈਨੂੰ ਅਸੀਂ ਮਤਲਬ ਆਪਣੀ ਵਰਦੀ ਦੇ ਵਿੱਚ ਤੈਨੂੰ ਧੂਵਾਂਗੇ ਤੇ ਤੇਰਾ ਉਹ ਹਸ਼ਰ ਕਰਾਂਗੇ ਜਿਹੜਾ ਲੋਕ ਕਬਜ਼ਾ ਲੈਣ ਲੱਗਿਆਂ ਕਰਦੇ ਆ।
ਇੱਕ ਚੀਜ਼ ਇਹ ਵੀ ਵੇਖਣ ਨੂੰ ਮਿਲੀ ਆ ਕਿ ਜਿੱਥੇ ਉਹਨਾਂ ਨੇ ਤੁਹਾਡੀ ਕੋਈ ਯੂਨੀਫਾਰਮ ਲਵਾ ਕੇ ਤੁਹਾਨੂੰ ਹਵਾਲਾਤ ਦੇ ਅਗਾੜੀ ਵੀ ਬਿਠਾਇਆ ਗਿਆ।
ਉਹ SI Charanjit Singh ਨੇ ਮੈਨੂੰ ਕਿਹਾ ਸੀ ਜੀ, ਉਹ ਕਹਿੰਦੇ ਤੂੰ ਸਟਾਰ ਲਾ ਕੇ ਥਾਣੇ ਆ ਜਾਨਾ ਵਾ, ਵਰਦੀ ਪਾ ਕੇ ਥਾਣੇ ਆ ਜਾਨਾ ਵਾ, ਤੂੰ ਵਰਦੀ ਤੋਂ ਬਗੈਰ ਆ, ਮੈਂ ਤੇਰੀ ਉਸੇ ਟਾਈਮ ਤੇ ਅਰੈਸਟ ਪਾਊਂਗਾ।
ਕੀ ਕਾਰਨ ਸੀਗੇ ਚਰਨਜੀਤ ਸਿੰਘ, ਕੀ ਉਹਨਾਂ ਦੇ ਕੋਈ ਚਹੇਤੇ ਨੇ ਕਿ ਜਾਂ ਕੋਈ ਪੋਲੀਟੀਕਲ ਦਬਾਅ?
ਦੇਖੋ ਜੀ, ਮੈਂ ਇਹ ਨਹੀਂ ਕਹਿ ਸਕਦਾ ਹੁਣ ਸਾਡੇ ਮਹਿਕਮੇ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਆ ਉਹ ਘਾਟ ਇਹੋ ਹੀ ਹੁੰਦੀ ਆ ਕਿ ਹਰ ਬੰਦਾ ਜਿਹਦਾ ਕੰਮ ਨਹੀਂ ਹੁੰਦਾ ਜਾਂ ਜੇ ਕਿਸੇ ਦਾ ਰਾਈਟ ਨਹੀਂ ਬਣਦਾ ਹੁੰਦਾ ਤੇ ਅਗਲਾ ਕਹਿੰਦਾ ਜੀ ਥਾਣੇਦਾਰ ਪੈਸੇ ਮੰਗਦਾ, ਜਾਂ ਉਹ ਕਹਿ ਦਿੰਦੇ ਥਾਣੇਦਾਰ ਨੇ ਦੂਜੀ ਧਿਰ ਤੋਂ ਪੈਸੇ ਲੈ ਲਏ। ਕਿਉਂਕਿ ਮੈਂ ਪੁਲਿਸ ਅਫਸਰ ਹੋਣ ਦੇ ਨਾਤੇ ਇਹ ਨਹੀਂ ਕਹਿ ਸਕਦਾ ਕਿ ਉਹਨੇ ਪੈਸੇ ਲੈ ਲਏ ਆ। ਮੈਨੂੰ ਨਹੀਂ ਪਤਾ ਉਹ ਤੇ ਪੋਲੀਟੀਕਲ ਦਬਾਅ ਆ ਜਾਂ ਉਹਨੇ ਪੈਸੇ ਲੈ ਲਏ ਆ ਜਾਂ ਉਹਦੀ ਕੋਈ ਰਿਸ਼ਤੇਦਾਰੀ ਆ। ਬਟ ਜਿੰਨੀ ਕੁੱਤੇ ਖਾਣੀ ਮੇਰੀ ਉਸਨੇ ਥਾਣੇ ਦੇ ਵਿੱਚ ਕਰਵਾਈ ਆ, ਉਹਦੇ ਹਿਸਾਬ ਨਾਲ ਤੇ ਉਹ ਉਹਨਾਂ 'ਚ ਹੀ ਬੋਲ ਰਿਹਾ। ਉਹਨੇ ਮੈਨੂੰ ਇੱਥੋਂ ਤੱਕ ਕਿਹਾ ਮੇਰੀ ਦਰਖਾਸਤ ਤੇ ਕਿਸੇ ਬੰਦੇ ਨੂੰ ਨਹੀਂ ਸੱਦਿਆ ਗਿਆ ਔਰ ਉਹਨਾਂ ਦੀ ਦਰਖਾਸਤ ਤੇ ਸੱਦ ਕੇ ਮੇਰੀ ਬੇਇੱਜ਼ਤੀ ਕੀਤੀ ਗਈ ਆ। ਉਹ LRA SI ਆ। ਮੈਂ ਦੇਖੋ ਲੋਅਰ ਕੋਰਸ ਕੀਤਾ, ਇੰਟਰ ਕੋਰਸ ਕੀਤਾ, ਅਪਰ ਕੋਰਸ ਕੀਤਾ। ਮੈਂ ਇਸ ਟਾਈਮ ਤੇ ਸਬ ਇੰਸਪੈਕਟਰ ਆ, ਇੰਸਪੈਕਟਰ ਬਣਨ ਦੇ ਮਤਲਬ ਨੇੜੇ ਬੈਠਾ ਆਇਆ ਵਾਂ। 6 ਮਹੀਨੇ ਮੇਰੀ ਨੌਕਰੀ ਰਹਿ ਗਈ ਆ। ਉਸ ਬੰਦੇ ਨੇ ਮੇਰੀ ਤੋਹੀਨ ਕੀਤੀ ਆ ਮਹਿਕਮੇ ਚ ਹੁੰਦਿਆਂ ਹੋਇਆਂ, ਜਦੋਂ ਕਿ ਉਹਨੂੰ ਇਹ ਗੱਲ ਕਹਿਣੀ ਚਾਹੀਦੀ ਸੀ ਕਿ ਤੁਸੀਂ ਵਰਦੀ ਬਾਰੇ ਨਾ ਬੋਲੋ, ਵਿਕਰਮਜੀਤ ਸਿੰਘ ਬਾਰੇ ਜੋ ਮਰਜ਼ੀ ਬੋਲੋ।
ਕੀ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਫਿਰ ਕੋਈ ਗੱਲ ਹੈ ਵਾ, ਜੇ ਪੈਸਿਆਂ ਦੀ ਨਹੀਂ ਲੈਣ ਦੇਣ, ਜੇ ਕੋਈ ਪੋਲੀਟੀਕਲ ਦਬਾਅ ਨਹੀਂ ਆ ਜਾਂ ਕੋਈ ਚਹੇਤੇ ਨਹੀਂ ਗੇ, ਫਿਰ ਕੋਈ ਤੁਹਾਡੇ ਨਾਲ ਪਰਸਨਲੀ ਰੰਜਿਸ਼ ਹੈ?
ਦੇਖੋ ਜੀ, ਮੇਰੇ ਨਾਲ ਪਰਸਨਲ ਰੰਜਿਸ਼ ਉਹਨਾਂ ਦੀ ਕੋਈ ਨਹੀਂ ਹੈਗੀ। ਮੈਨੂੰ ਸਿਰਫ ਉਹਨਾਂ ਫੋਨ ਕੀਤਾ ਸੀ, ਮੈਨੂੰ ਕਿਹਾ ਸੀ ਵੀ ਤੁਹਾਡੀ ਪੈਲੀ ਤੇ ਕਬਜ਼ਾ ਕਰਨ ਲੱਗੇ ਜਿਨ੍ਹਾਂ ਨੇ ਪੈਲੀ ਲਈ ਹੈ ਤੇ ਤੂੰ ਥਾਣੇ ਆ। ਮੈਂ ਉਸ ਟਾਈਮ ਤੇ ਲੜਾਈ ਦੇ ਮਾਹੌਲ ਦੇ ਵਿੱਚ ਬਹੁਤ ਤਣਾਅ ਬਣਿਆ ਹੋਇਆ ਸੀ, ਖੇਮਕਰਨ ਤੋਂ ਮੇਰਾ ਟਾਈਮ ਨਹੀਂ ਸੀ ਲੱਗ ਰਿਹਾ। ਮੈਂ ਉਹਨਾਂ ਨੂੰ ਕਿਹਾ ਜੀ ਮੈਂ ਇੱਕ ਦੋ ਦਿਨ ਚ ਆਵਾਂਗਾ। ਜਿੱਦਣ ਦੁਬਾਰਾ ਇਹਨਾਂ ਨੇ ਫੋਨ ਕੀਤਾ, ਮੈਂ ਅਦਾਲਤ ਦੇ ਵਿੱਚ ਬੈਠਾ ਸੀ, ਕੋਰਟ ਦੇ ਵਿੱਚ ਸ਼੍ਰੀਮਤੀ ਪ੍ਰਿਆ ਰਾਏ ਜੀ ਦੀ, ਉਹਨਾਂ ਦੀ ਕੋਰਟ 'ਚ ਬੈਠਿਆ ਹੋਇਆ ਮੈਨੂੰ ਇਹਨਾਂ ਦਾ ਫੋਨ ਆਇਆ। ਮੈਂ ਕਿਹਾ ਜੀ ਮੈਂ ਕੋਰਟ ਦੇ ਵਿੱਚੋਂ ਹੋ ਕੇ ਵਾਪਸ ਆ ਜਾਂਦਾ। ਜਦੋਂ ਕਿ ਮੈਂ ਬਾਵਰਦੀ ਕੋਰਟ 'ਚ ਗਿਆ ਸੀ, ਬਾਵਰਦੀ ਮੈਂ ਥਾਣੇ ਚਲੇ ਗਿਆ, ਨਾ ਕਿ ਮੈਂ ਕਿਤੇ ਵਿਆਹ ਸ਼ਾਦੀ ਗਿਆ ਜਿਹੜਾ ਮੈਂ ਸਿਵਲ ਦੇ ਕੱਪੜੇ ਨਾਲ ਲੈ ਗਿਆ ਸੀ। ਇਹਨਾਂ ਨੇ ਉਸ ਟਾਈਮ ਤੇ ਮੈਨੂੰ ਇਹ ਗੱਲ ਕਹੀ ਆ ਕਿ ਤੂੰ ਸਿਵਲ ਕਰਕੇ ਆ, ਮੈਂ ਤੇਰੀ ਅਰੈਸਟ ਪਾਉਣੀ ਆ, ਤੂੰ ਆਪਣੀ ਵਰਦੀ ਲਾਹ ਕੇ ਆ। ਮੈਂ ਆਪਣੀ ਵਰਦੀ ਦਾ ਕਮੀਜ਼ ਲਾਹ ਕੇ ਟੇਬਲ ਤੇ ਰੱਖ ਦਿੱਤਾ, ਬੈਲਟ ਲਾਹ ਕੇ ਟੇਬਲ ਤੇ ਰੱਖ ਦਿੱਤੀ ਆ, ਚੌਂਕੜੀ ਮਾਰ ਕੇ ਹਵਾਲਾਤ ਦੇ ਅੱਗੇ ਬੈਠ ਗਿਆ। ਮੈਂ ਕਿਹਾ ਵੀ ਚਰਨਜੀਤ ਸਿੰਘ, ਤੁਸੀਂ ਮੇਰੀ ਅਰੈਸਟ ਪਾ ਲਓ, ਕਿਹੜੇ ਕੇਸ ਦੇ ਵਿੱਚ, ਕਿਹੜੇ ਜੁਰਮ 'ਚ ਮੇਰੀ ਅਰੈਸਟ ਪਾ ਰਹੇ ਜੇ? ਇੱਕ ਤੇ ਮੇਰੀ ਪੈਲੀ ਤੇ ਤੁਸੀਂ ਕਬਜ਼ਾ ਕਰਵਾ ਰਹੇ ਜੇ, ਦੂਸਰਾ ਤੁਸੀਂ ਮੇਰੇ ਤੇ ਅਰੈਸਟ ਪਾ ਰਹੇ ਜੇ। ਜਿੰਨਾ ਚਿਰ IPS ਅਫਸਰ ਜਿਹੜੇ ਸ੍ਰੀ ਅਸ਼ੋਕ ਮੀਨਾ ਜੀ ਲੱਗੇ ਰਹੇ ਆ, ਓਨਾ ਚਿਰ ਕਿਸੇ ਨੇ ਕਬਜ਼ੇ ਦਾ ਨਾਂ ਨਹੀਂ ਲਿਆ। ਜਿਸ ਦਿਨ ਉਹਨਾਂ ਦੀ 12 ਵਜੇ ਬਦਲੀ ਹੋਈ ਆ, ਅਗਲੇ ਦਿਨ 12 ਵਜੇ ਮੈਨੂੰ ਸੱਦ ਕੇ ਮੇਰੀ ਕੋਈ ਤੋਹੀਨ ਕੀਤੀ ਗਈ ਆ, ਮੇਰੀ ਵਰਦੀ ਦੀ ਤੋਹੀਨ ਕੀਤੀ ਗਈ ਆ। ਉਸ ਤੋਂ ਅਗਲੇ ਦਿਨ ਨਵੇਂ SHO ਸਾਹਿਬ ਆਏ ਆ, ਉਸ ਦਿਨ ਇਹਨਾਂ ਨੇ ਆਣ ਕੇ ਪੈਲੀ ਵਾਹਤੀ ਆ। ਮੈਂ ਨਹੀਂ ਕਹਿੰਦਾ ਕਿ ਉਹਨਾਂ ਪੈਸੇ ਲੈ ਕੇ ਵਾਹੀ ਆ, ਮੈਂ ਨਹੀਂ ਕਹਿੰਦਾ ਪੁਲਿਸ ਨੇ ਵਾਹੀ ਆ, ਬਟ ਇਹਨਾਂ ਨੇ ਪੈਲੀ ਵਾਹ ਦਿੱਤੀ ਆ। ਇਹਦੇ ਵਿੱਚ ਜੋ ਵੀ ਇਨਸਾਫ ਆ, ਮੈਨੂੰ ਸਿਰਫ ਇੰਨਾ ਇਨਸਾਫ ਮਿਲਣਾ ਚਾਹੀਦਾ ਕਿ ਮੇਰੀ 33 ਕਨਾਲਾਂ ਪੈਲੀ ਪੂਰੀ ਕਰਕੇ ਮੇਰੀ ਵੱਲੋਂ ਜਿੰਨੀ ਮਰਜ਼ੀ ਵੇਚੀ ਜਾਵੇ ਕੋਈ, ਵਾਹੀ ਜਾਵੇ, ਕਬਜ਼ੇ ਕਰੀ ਜਾਵੇ, ਮੇਰਾ ਕਿਸੇ ਨਾਲ ਕੋਈ ਮਤਲਬ ਨਹੀਂ। ਜਿਹੜੇ ਬੰਦੇ ਨੇ ਪੈਲੀ ਵੇਚੀ, ਮੇਰੇ ਭਰਾ ਨੇ, ਠੀਕ ਹੈ, ਉਹਦੀ 22 ਕਨਾਲਾਂ ਪੈਲੀ ਬਣਦੀ, ਬਟ ਉਹਦੀ ਪੈਲੀ ਚਾਚਿਆਂ ਥੱਲੇ ਆ।
ਵਿਕਰਮ ਸਿੰਘ ਜੀ, ਆਖਰੀ ਤੁਹਾਡੇ ਕੋਲ ਸਵਾਲ ਆ ਕਿ ਤੁਹਾਨੂੰ ਕਿਤਿਓਂ ਕੱਲ੍ਹ ਨੂੰ ਕੋਈ ਗੱਲ ਹੋ ਜਾਂਦੀ ਹੈ ਤਾਂ ਤੁਹਾਨੂੰ ਕੋਈ ਆਪਣੀ ਜਾਨ ਮਾਲ ਦੀ ਰਖਵਾਲੀ ਵਾਸਤੇ ਕੋਈ ਕਹਿਣਾ ਚਾਹੁੰਦੇ?
ਦੇਖੋ ਜੀ, ਮੇਰੀ ਜਾਨ ਮਾਲ ਦੀ ਰਖਵਾਲੀ, ਮੈਂ ਤੇ ਦੇਖੋ ਜਨਤਾ ਦੀ ਜਾਨ ਮਾਲ ਦੀ ਰਖਵਾਲੀ ਵਾਸਤੇ ਭਰਤੀ ਹੋਇਆ। ਹਰ ਵੇਲੇ ਮੈਂ ਆਪਣੀ ਡਿਊਟੀ ਤੇ ਹਰ ਇੱਕ ਦੀ ਜਾਨ ਮਾਲ ਦੀ ਰਾਖੀ ਦੀ ਜ਼ਿੰਮੇਵਾਰੀ ਸਮਝਦਾ ਆ, ਬਟ ਮੇਰੀ ਜਾਨ ਮਾਲ ਦੀ ਰਾਖੀ ਜਿਹੜੀ ਇਸ ਟਾਈਮ ਤੇ ਮਤਲਬ ਇੰਨੀ ਖਤਰੇ ਵਿੱਚ ਆ ਕਿ ਹੋ ਸਕਦਾ ਮੇਰੇ ਕਿਸੇ ਪਰਿਵਾਰ ਦੇ ਮੈਂਬਰ ਦਾ, ਹੋ ਸਕਦਾ ਮੇਰਾ ਜਾਂ ਮੇਰੇ ਕਿਸੇ ਜਾਨ ਦਾ ਜਾਂ ਮਾਲ ਦਾ ਕੋਈ ਨੁਕਸਾਨ ਹੁੰਦਾ ਵਾ, ਤੇ ਉਹਦੇ ਜ਼ਿੰਮੇਵਾਰ ਇਹ ਹੋਣਗੇ ਜਿਹੜੇ 10-12 ਬੰਦੇ ਪੈਲੀ ਵਾਹੁਣ ਵਾਸਤੇ, ਗੁੰਡਾਗਰਦੀ ਕਰਨ ਵਾਸਤੇ ਮੇਰੀ ਪੈਲੀ 'ਚ ਆਏ ਆ ਔਰ ਗੁੰਡਿਆਂ ਵਾਂਗੇ ਤੁਰੇ ਆ। ਔਰ ਉਸ ਬੰਦਿਆਂ ਨੇ ਇਸ ਤਰ੍ਹਾਂ ਉਂਗਲਾਂ ਕਰ ਕਰਕੇ ਮੇਰੇ ਵੱਲ ਨੂੰ, ਤੇ ਥਾਣੇ ਦੇ ਵਿੱਚ ਮੇਰੇ ਕੋਲ ਵੀਡੀਓ ਬਣੀ ਪਈ, ਥਾਣੇ 'ਚ ਉਂਗਲਾਂ ਕਰ ਕਰਕੇ ਇਹਨਾਂ ਨੇ ਕਿਹਾ ਕਿ ਤੇਰੀ ਵਰਦੀ ਪਾੜਾਂਗੇ, ਤੈਨੂੰ ਸੜਕ ਤੇ ਧੂਵਾਂਗੇ। ਔਰ IPS ਜਿਹੜੇ ਅਫਸਰ ਸੀ ਸ਼੍ਰੀ ਅਸ਼ੋਕ ਮੀਨਾ ਜੀ, ਉਹਨਾਂ ਦੇ ਰੀਡਰ ਨੇ ਆਣ ਕੇ ਮੈਨੂੰ ਛਡਵਾਇਆ, ਜਦੋਂ ਕਿ ਬੰਦਾ ਮੇਰੇ ਗਲ ਪੈਣ ਲੱਗਾ ਸੀ, ਜਿਹਦੇ ਨਾਂ ਦਾ ਨਹੀਂ ਮੈਨੂੰ ਪਤਾ। ਉਹਨੇ ਕਿਹਾ ਮੈਂ ਸਾਬਕਾ ਸਰਪੰਚ ਚਰਨਜੀਤ ਸਿੰਘ ਦਾ ਭਤੀਜਾ ਵਾਂ, ਤੈਨੂੰ ਚਰਨਜੀਤ ਸਿੰਘ ਬਾਰੇ ਵੀ ਪਤਾ ਵਾ ਕਿ ਚਰਨਜੀਤ ਸਿੰਘ ਕੀ ਚੀਜ਼ ਆ।
ਇਹ ਸਨ ਜੀ ਸਰਦਾਰ ਵਿਕਰਮ ਸਿੰਘ ਜੀ, ਜਿਨ੍ਹਾਂ ਨੇ ਇਹ ਦੱਸਿਆ ਹੈ ਕਿ ਇਸ ਵਕਤ ਉਹਨਾਂ ਨੂੰ ਖਤਰਾ ਵੀ ਆ ਤੇ ਉਹ ਇਸ ਵਕਤ ਕਈ ਚੀਜ਼ਾਂ ਨੂੰ ਜਿਹੜੇ ਆਪਣੇ ਮੱਦੇਨਜ਼ਰ ਆਪਣੇ ਧਿਆਨ 'ਚ ਕਰਵਾ ਰਹੇ ਨੇ। ਤੇ ਜੇਕਰ ਪੁਲਿਸ ਅਧਿਕਾਰੀ ਨਾਲ ਹੀ ਇਹੋ ਜਿਹਾ ਕੁਝ ਹੋ ਰਿਹਾ ਤੇ ਆਪਾਂ ਆਉਣ ਵਾਲੇ ਸਮੇਂ 'ਚ ਕੀ ਦੇਖਾਂਗੇ ਕਿ ਸਾਡੇ ਨਾਲ ਕੀ ਹੋ ਸਕਦਾ, ਆਮ ਜਨਤਾ ਦਾ ਕੀ ਹਾਲਾਤ ਹੋਏਗਾ। ਜੇਕਰ ਇਨਸਾਫ ਲੈਣ ਲਈ ਇੱਕ ਪ੍ਰਸ਼ਾਸਨ ਅਧਿਕਾਰੀ ਦਰ-ਬਦਰ ਭਟਕ ਰਿਹਾ ਤੇ ਆਮ ਜਨਤਾ ਦਾ ਕੀ ਹਾਲ ਹੋਏਗਾ, ਇਹ ਤੇ ਹੁਣ ਉੱਪਰ ਵਾਲਾ ਹੀ ਜਾਣੇ। ਤੁਸੀਂ ਦੇਖਦੇ ਰਹੋ Rozana Speed News, ਮੈਂ ਹਾਂ ਨਿਸ਼ਾਨ ਸਹੋਤਾ, ਤਰਨਤਾਰਨ।
ਹੈਲੋ।
ਹੈਲੋ।
ਹਾਂਜੀ ਵੀਰ।
ਸਤਿ ਸ਼੍ਰੀ ਅਕਾਲ ਜੀ, ਜੱਸਾ ਸਿੰਘ ਜੀ ਗੱਲ ਕਰ ਰਹੇ ਪੰਡੋਰੀ ਰਣ ਸਿੰਘ ਤੋਂ ਜੀ?
ਹਾਂਜੀ, ਹਾਂਜੀ ਵੀਰ।
ਪੱਤਰਕਾਰ ਸੋਨੂ ਗੱਲ ਕਰ ਰਹੇ ਜੀ ਫਤਿਹਾਬਾਦ। ਸਰ, ਇੱਕ ਨਾ ਪ੍ਰੈਸ ਕਾਨਫਰੰਸ ਕੀਤੀ ਆ ਬਿਕਰਮਜੀਤ ਸਿੰਘ ਇੰਸਪੈਕਟਰ ਨੇ, ਤੇ ਉਹ ਤੁਹਾਡੇ ਤੇ ਦੋਸ਼ ਲਾ ਰਿਹਾ ਕਿ ਜੇ ਮੇਰੀ ਜ਼ਮੀਨ ਤੇ ਜਿਹੜਾ ਕਬਜ਼ਾ ਕਰਾਉਣ ਦੇ ਵਿੱਚ ਤੁਹਾਡਾ ਹੱਥ ਹੈ। ਕੀ ਹੈ ਸਾਰਾ ਮਾਮਲਾ ਜੀ? ਤੁਹਾਡਾ ਪੱਖ ਪਾਉਣਾ ਸੀਗਾ ਜੀ।
ਇਹ ਵੀਰ ਜੀ ਆਪਣਾ ਅਸੀਂ ਨਾ ਜ਼ਮੀਨ ਲਈ ਇਹਦੇ ਬਿਕਰਮਜੀਤ ਦੇ ਭਰਾ ਤੋਂ।
ਜੀ।
ਇਹ ਮਨਜੀਤ ਸਿੰਘ ਤੋਂ। ਤੇ ਇਹਨਾਂ ਦੀ 5 ਕਿੱਲੇ ਜ਼ਮੀਨ ਵਾ ਜੀ।
ਜੀ, ਜੀ।
ਤੇ 5 ਕਿੱਲੇ ਚੋਂ ਆਪਾਂ 2.5 ਕਿੱਲੇ ਜ਼ਮੀਨ ਜਿਹੜੀ ਆ ਵੀ ਇਹਦਾ ਹਿੱਸਾ ਬਣਦਾ ਉਹ ਖਰੀਦੀ ਆ।
ਜੀ।
ਹਾਂ, ਜਿਹਦੇ ਚ ਆਪਾਂ ਤੁਸੀਂ ਪਿੰਡੋਂ ਕਿਸੇ ਤੋਂ ਵੀ ਪੁੱਛ ਲਓ ਵੀ ਜੇ ਆਪਾਂ ਕੋਈ ਇੱਕ ਮਰਲਾ, ਅਸੀਂ ਦੋ ਮਰਲੇ ਘੱਟ ਰਜਿਸਟਰੀ ਕਰਾਈ ਹੋਈ
ਆ ਕੇ ਜਿਹੜਾ ਜਿੱਥੋਂ ਜ਼ਮੀਨ ਇਹਨਾਂ ਲਈ ਆ ਉੱਤੇ ਕਬਜ਼ਾ ਕਰਦੇ, ਮੇਰੀ ਜ਼ਮੀਨ ਤੇ ਕਬਜ਼ਾ ਕਰ ਰਹੇ ਤੇ ਔਰ ਮੈਨੂੰ ਜਿਹੜਾ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਜੀ।
ਵੀਰ ਜੀ, ਤੁਸੀਂ ਆਣ ਕੇ ਮੌਕੇ ਤੇ ਵੇਖ ਸਕਦੇ ਜੇ, ਇਹਦਾ 1 ਕਿੱਲਾ ਭੱਠੇ 'ਚ ਜ਼ਮੀਨ, ਮਤਲਬ 1.5 ਕਿੱਲਾ ਸਾਡੇ ਲਾਗੇ ਦੀ ਫਾਲਤੂ ਪਈ ਆ।
ਜੀ।
ਇਹਦੀ ਆਣ ਕੇ ਮੌਕੇ ਤੇ ਵੇਖ ਲਓ ਤੇ ਆਣ ਕੇ ਇਹਦੀ ਜ਼ਮੀਨ ਪਈ ਆ ਆਪਣੇ ਕੋਲ।
ਉਹਨਾਂ ਦਾ ਕਹਿਣਾ ਹੈ ਕਿ ਥਾਣੇ ਦੇ ਵਿੱਚ ਵੀ ਮੇਰੇ ਨਾਲ ਜਿਹੜਾ ਕਿੰਤੂ ਪਰੰਤੂ ਹੈ, ਤਾਂ ਇਸ ਕਰਕੇ ਭੱਦੀ ਸ਼ਬਦਾਵਲੀ ਬੋਲੀ ਆਈ।
ਅਸੀਂ ਕੋਈ ਨਹੀਂ ਜੀ ਬੋਲਿਆ, ਸਾਡੇ ਨਾਲ ਵਰਦੀ ਪਾ ਕੇ ਸਗੋਂ ਸਾਨੂੰ ਵਰਦੀ ਦੀਆਂ ਧਮਕੀਆਂ ਦਿੰਦਾ, ਮੈਂ ਤੁਹਾਨੂੰ ਉਹ ਕਰ ਦੂੰਗਾ, ਜੇ ਮੈਂ ਮਰ ਗਿਆ ਮੈਨੂੰ ਸਰਕਾਰ ਕਰੋੜ ਦਊਗੀ। ਮੈਂ ਤੇ ਮਰਿਆ, ਮੈਂ ਵਰਦੀ ਪਾਈ ਤੋਂ ਬਿਨਾਂ ਆਉਂਦਾ ਹੀ ਨਹੀਂ, ਪੈਲੀ 'ਚ ਵੀ ਆਉਂਦਾ ਤੇ ਵਰਦੀ ਪਾ ਕੇ ਆਉਂਦਾ ਵਾ। ਤੇ ਅਸੀਂ ਤੇ ਕੋਈ ਗੱਲ ਹੀ ਨਹੀਂ ਕਰਦੇ ਜੀ ਇਹਦੇ ਨਾਲ ਆਪਾਂ। ਅਸੀਂ ਜੇ ਕੋਈ ਸਾਡਾ 1% ਵੀ ਕੋਈ ਨਿਕਲ ਆਵੇ ਵੀ ਕੋਈ ਇਹਦੇ ਨਾਲ ਕੋਈ ਵਾਧਾ ਵੀ ਅਸੀਂ ਇਹਦੇ ਨਾਲ ਕੀਤਾ ਹੋਵੇ ਜਾਂ ਜ਼ਮੀਨ ਤੋਂ ਜਾਂ ਹਿੱਸੇ ਤੋਂ ਵੱਧ ਲਿਖਾਈ ਹੋਵੇ ਜਾਂ ਕਬਜ਼ਾ ਵੱਧ ਕਰਦੇ ਹੋਈਏ, ਤੇ ਜੋ ਸਰ ਬਣਦੀ ਕਾਰਵਾਈ ਸਾਡੇ ਤੇ ਕਰੋ।
ਜਿਹੜੇ ਤੁਹਾਡੇ ਤੇ ਦੋਸ਼ ਲਾ ਰਹੇ ਜੀ ਬੇਬੁਨਿਆਦ ਆ?
ਹਾਂਜੀ?
ਜਿਹੜੇ ਤੁਹਾਡੇ ਤੇ ਦੋਸ਼ ਲਾ ਰਹੇ ਆ ਉਹ ਬੇਬੁਨਿਆਦ ਆ?
ਬਿਲਕੁਲ ਬੇਗੁਨਾਹ ਜੀ, ਸਾਡੇ ਕਹਿਣ ਦੀ ਨਹੀਂ ਜੀ, ਸਾਰੀ ਪੰਚਾਇਤ ਕਹੂਗੀ, ਸਾਰਾ ਪਿੰਡ ਕਹੂਗਾ ਵੀ ਇਹ ਬੇਗੁਨਾਹ ਸਾਡੇ ਕੰਮ ਕਰਦਾ ਜੀ। ਧੱਕਾ ਕਰ ਰਿਹਾ ਜੀ।
ਤੁਹਾਡਾ ਇਸ ਸੰਬੰਧ ਚ ਪੱਖ ਪਾਉਣਾ ਸੀ, ਤੁਹਾਡੀ ਇਸ ਤਰ੍ਹਾਂ ਰਿਕਾਰਡਿੰਗ ਚਲਾ ਦਿੱਤੀ ਜਾਵੇ ਜੀ।
ਹਾਂਜੀ, ਇਹ ਸੁਣਾ ਦਿਓ ਸਰ, ਆਪਾਂ ਨੂੰ ਕੋਈ ਨਹੀਂ, ਆਪਾਂ ਕੋਈ ਗਲਤੀ ਨਹੀਂ ਕੀਤਾ। ਆਪਾਂ ਜੋ ਵੀ ਉਹਦੀ ਜ਼ਮੀਨ ਲਈ, ਉਹਦੇ ਭਰਾ ਦੀ ਹਿੱਸੇ ਮੁਤਾਬਕ ਆਪਾਂ ਪੈਲੀ ਲਈ ਆ, ਤੇ ਇਹਦੀ ਜਿਹੜੀ 5 ਕਿੱਲੇ ਤੇ 2.5 ਕਿੱਲੇ ਇਹਦੀ ਜ਼ਮੀਨ ਫਾਲਤੂ ਉਸੇ ਤਰ੍ਹਾਂ ਹੀ ਪਈ ਆ। ਕਿੱਲਾ ਇਹਦਾ ਪੱਠੇ ਚ ਵਾ ਤੇ 1.5 ਕਿੱਲਾ ਸਾਡੇ ਨਾਲ ਵਾ, ਇਹਦੀ ਤੇ ਢਾਈ ਅਸੀਂ ਆਪਣੀ ਵਾਲੀ ਆ।
ਇੱਕ ਜਿਹੜੀ ਖੇਤਾਂ ਦੇ ਵਿੱਚ ਮੋਟਰ ਲੱਗੀ ਆ, ਉਹ ਚੱਲਦੀ ਪਈ ਆ, ਉਹ ਉਹਨਾਂ ਦੇ ਨਾਂ ਤੇ ਆ ਕਿ ਕਿਹਦੇ ਨਾਂ ਤੇ ਆ? ਉਹਦਾ ਕੀ ਮਾਮਲਾ ਜੀ?
ਮੋਟਰ ਸਾਰਾ ਜੋ ਵੀ ਆ, ਮੋਟਰ ਉਹਨਾਂ ਦੀ ਮਾਤਾ ਦੇ ਨਾਮ ਵਾ, ਸਾਂਝਾ ਹੀ ਕਨੈਕਸ਼ਨ ਵਾ ਜੀ। ਤੇ ਉਹ 'ਚ ਵੀ ਆਪਾਂ 1/2 ਹਿੱਸਾ ਹੀ ਲਿਖਾਇਆ, ਅੱਧੀ ਲਿਖਾਈ ਆਪਾਂ ਵੀ ਅੱਧੋ ਅੱਧੀ ਆ ਸਾਡਾ ਪਾਣੀ ਦੋਵਾਂ ਘਰਾਂ ਦਾ।
ਠੀਕ ਹੈ।
ਅਸੀਂ ਨਹੀਂ ਆਂਦੇ ਸਾਡੇ ਇਕੱਲਿਆਂ ਦੀ ਆ ਜਾਂ ਇਹ ਆ, ਇਹ ਸਗੋਂ ਆਂਦਾ ਮੇਰੇ ਇਕੱਲੇ ਦੀ ਆ ਵੀ ਇਹ ਇਹਨੇ ਲੋਡ ਵਧਾਇਆ, ਲੋਡ ਵਧਾ ਕੇ ਤੇ ਇਹ ਉਹਦਾ ਮਨ ਹੱਕਦਾਰ ਬਣਨਾ ਚਾਹੁੰਦਾ ਇਕੱਲਾ।
ਓਕੇ ਜੀ, ਓਕੇ ਓਕੇ।
ਹਾਂਜੀ ਹਾਂਜੀ।